ਹਾਂਜੀ ਬਾਈ, ਸਾਰਿਆਂ ਨੂੰ ਪਹਿਲਾਂ ਤਾਂ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਅੱਜ ਆਪਾਂ ਜੀ ਪਹੁੰਚੇ ਆ ਸ਼੍ਰੀ ਮੁਕਤਸਰ ਸਾਹਿਬ ਤੇ ਇੱਥੇ ਆਪਾਂ ਜੋ machine ਬਾਬਤ ਅੱਜ ਆਏ ਆ, LANDFORCE ਦੀ ਆ।
ਹਾਂਜੀ, LANDFORCE ਦੀ ਸਾਰੇ ਸੰਦ ਮਿਲ ਜਾਂਦੇ ਜੀ LANDFORCE ਦੇ।
ਤੇ ਅੱਜ ਆਪਾਂ ਇੱਥੇ ਜੋ ਪਹੁੰਚੇ ਆ, ਪਹਿਲਾਂ ਤਾਂ ਆਪਾਂ machine ਦੇਖਦੇ ਆ।
ਹਾਂਜੀ,
ਤੇ ਬਾਈ ਜੀ, ਕਿਹੜੇ ਕਿਹੜੇ ਸੰਦ ਮਿਲ ਜਾਂਦੇ ਹੋਰ?
ਆਪਣੇ ਕੋਲ ਸੁਪਰ ਸੀਡਰ ਮਿਲ ਜਾਂਦਾ 8 ਫੁੱਟਾ ਜੀ, 7 ਫੁੱਟਾ ਮਿਲ ਜਾਂਦਾ, 9 ਫੁੱਟਾ ਮਿਲ ਜਾਂਦਾ ਜੀ।
ਠੀਕ ਹੈ। ਅੱਛਾ ਜੀ।
ਤੇ ਜ਼ੀਰੋ ਡਰਿੱਲ ਮਿਲ ਜਾਂਦੀ 15 ਬੋਰੀ ਜੀ, 13 ਬੋਰੀ ਮਿਲ ਜਾਂਦੀ ਹੈ ਜੀ।
ਠੀਕ ਹੈ। ਠੀਕ ਹੈ।
ਰੂਟਾਵੀਟਰ ਮਿਲ ਜਾਂਦਾ, ਤਵੀਆਂ ਮਿਲ ਜਾਂਦੀਆਂ, ਆਹ ਹਲ ਪਏ ਇੱਧਰਲੇ ਪਾਸੇ ਜੀ।
ਠੀਕ
ਤੇ ਵੱਡੀ machine ਮਿਲ ਜਾਂਦੀ ਆਪਣੇ ਕੋਲੇ, ਤੂੜੀ ਵੱਢਣ ਵਾਲੀ, ਕਣਕ ਵੱਢਣ ਵਾਲੀ, ਝੋਨਾ।
ਠੀਕ ਹੈ, ਲੈਂਡ ਫੋਰਸ ਦੀ।
LANDFORCE ਦੇ ਵਧੀਆ ਜੀ।
ਠੀਕ ਹੈ। ਤੇ ਇਹ ਕਿੱਥੋਂ ਦੀ ਕੰਪਨੀ ਹੈ ਬਈ?
ਹਾਂਜੀ, ਇਹ ਹੈਗੀ ਅਮਰਗੜ੍ਹ ਦੀ ਜੀ,
ਅਮਰਗੜ੍ਹ ਦੀ। ਠੀਕ ਹੈ।
ਮਲੇਰਕੋਟਲੇ ਵਾਲੀ ਸਾਈਡ।
ਅੱਛਾ ਜੀ।
ਸਾਰੇ ਸੰਦ ਵਧੀਆ ਬਣਾਉਂਦੇ ਆ ਜੀ।
ਠੀਕ ਹੈ। ਤੇ ਆਪਣਾ ਆਹ ਜਿਹੜੀ machine ਆ ਬਈ, ਇਹ 24 ਮਾਡਲ ਹੈ ਹੁਣ?
ਹਾਂਜੀ, 2024 ਮਾਡਲ ਆ ਬਾਈ ਜੀ।
ਠੀਕ ਹੈ।
ਹੈਵੀ ਡਿਊਟੀ ਗੇਅਰ ਲੱਗਿਆ ਇਹਦੇ ਤੇ ਜੀ।
ਆ ਜਾ ਮਾੜਾ ਜਿਹਾ ਨੇੜੇ ਆ ਕੇ ਵਿਖਾ ਦੇ ਸਾਰੇ ਆ ਜਾਣਗੇ। ਹੁਣ ਦੱਸ ਬਈ, ਇਹਦਾ ਕਟਰ ਬਾਰੇ ਦੱਸ, ਕਿੰਨਾ ਕਟਰ ਹੈ ਇਹਦਾ?
ਇਹਦਾ ਜੀ 7.5 ਇੰਚ ਕਟਰ ਆ ਜੀ।
ਅੱਛਾ।
7.5 ਇੰਚ ਕਟਰ ਆ ਜੀ, ਵਧੀਆ ਲੱਗੀਆਂ ਹੋਈਆਂ ਜੀ, ਠੀਕ ਆ।
ਠੀਕ ਹੈ। ਠੀਕ ਹੈ।
ਹਾਂਜੀ, ਹੈਵੀ ਡਿਊਟੀ ਗੇਅਰ, ਹੈਵੀ ਡਿਊਟੀ ਵਧੀਆ, ਪੂਰਾ ਟੌਪ ਦਾ ਗੇਅਰ ਲੱਗਾ ਆ।
ਤੇ ਬਾਕੀ ਗੇਅਰ ਗੂਰ ਕਿਵੇਂ ਹੈ?
ਹਾਂਜੀ, BKT ਦੇ ਟਾਇਰ ਲੱਗੇ ਹੋਏ ਜੀ।
ਠੀਕ ਹੈ।
ਹਾਂਜੀ, 7-9 ਦੇ।
BKT ਦੇ ਟਾਇਰ ਆ ਪਿੱਛੇ ਨੂੰ।
ਹਾਂਜੀ ਹਾਂਜੀ, ਆਹ ਸਾਰੇ ਦੇ ਫਿਕਸ ਲੱਗੇ ਹੋਏ ਆ, ਗਲਾਰੀਆਂ ਪੂਰੀਆਂ ਫਿਕਸ ਆ ਜੀ, ਪੂਰਾ ਵਧੀਆ ਟੌਪ, ਛੋਟੀ ਵੱਡੀ।
ਤੇ ਬਾਈ ਜੀ, ਆਹ ਗਲਾਰੀਆਂ ਗਲੂਰੀਆਂ ਦਾ ਕਿਵੇਂ? ਅੱਛਾ, ਛੋਟੀ ਵੱਡੀ ਜਿਵੇਂ ਕਹਿੰਦੇ ਹੁੰਦੇ ਆ, ਉਹ ਸਹੀ ਹੈ।
ਹਾਂਜੀ, ਠੀਕ ਹੈ ਜੀ। ਹਾਂਜੀ, ਸਹੀ ਆ ਪੂਰਾ। ਇੱਧਰ ਆਪਾਂ ਇਹਨੂੰ ਕਰ ਲਈਏ, ਇਹਦਾ ਇੱਕ ਕਟਰ ਲੰਬਾ ਹੋ ਗਿਆ, ਆਹ ਚੀਜ਼ ਲੰਬੀ ਹੋ ਗਈ ਇਹਦੀ ਜੀ।
ਠੀਕ ਹੈ। ਅੱਛਾ, ਹੋਰ ਵੀ ਲੰਮਾ ਕਰਤਾ।
ਹਾਂਜੀ, ਬੋਰ ਵੀ ਲੰਬਾ ਕਰਤਾ ਇਹਦਾ ਜੀ, ਸਮਰਾਟ।
ਠੀਕ। ਮਾਲ
ਹਾਂਜੀ, ਤੇ ਆਪਾਂ ਚੱਕ ਕੇ ਵੇਖਦੇ ਹਾਂ ਜੀ।
ਆ ਜਾ ਕਰ, ਦੂਜੇ ਦਿਖਾ ਦੇ ਕੀ ਬਾਈ।
ਇਹਦੇ ਵਿੱਚ ਹੀ 18 ਪੱਤੀਆਂ ਅੰਦਰ ਜੀ ਡਰੰਮ ਦੇ,
ਅੱਛਾ, ਹਾਂ ਕਰਕੇ ਦਿਖਾ ਦੇ।
ਆਹ ਚੀਜ਼ ਦੀਆਂ 18 ਪੱਤੀਆਂ ਇਹਦੀਆਂ।
ਠੀਕ ਹੈ ਬਾਈ।
ਹਾਂਜੀ, ਤੇ 18 ਆਪਣੇ ਬਲੇਡ ਆ ਤੇ 324 ਬਲੇਡ ਬਣਦੇ ਆ ਸਾਰੇ ਜੀ।
ਠੀਕ ਹੈ, 324 ਬਲੇਡ ਹੈ ਇਹਦੇ ਵਿੱਚ
ਹਾਂਜੀ, ਸਾਰੇ ਜੀ। ਤੇ ਇੱਕ ਆ ਆਪਣੇ ਕਰਤਾ ਨਾਲ ਐਡਵਾਂਸ ਚੂੜਾ ਹੋ ਜੀ, ਉਦੋਂ ਵੀ ਬਰੀਕ ਕਰਦੇ ਚੂੜਾ ਜੀ।
ਐਡਵਾਂਸ। ਠੀਕ ਹੈ, ਵੀ ਉਦੋਂ ਵੀ ਬਰੀਕ ਕਰ ਦੇਵੇ ਜੇ ਵਿੱਚ ਨਾ ਦੇ।
ਹਾਂਜੀ, ਪੂਰਾ ਵੀ ਵਧੀਆ।
ਅੱਛਾ, ਠੀਕ ਹੈ।
ਹਾਂਜੀ, ਆਪਾਂ ਆ ਜਾਂਦੇ ਹਾਂ ਬੈਕ ਸਾਈਡ ਜੀ।
ਆ ਜਾ,
ਇੱਧਰਲੇ ਪਾਸੇ ਆਇਓ ਜੀ, ਚਾਰ ਪੱਤੀਆਂ ਆ ਗਈਆਂ ਜੀ, ਫਾਰ ਆ ਗਏ ਇੱਧਰਲੇ ਪਾਸੇ।
ਆ ਦਿਖਾ। ਅੱਛਾ, ਇਹ ਫਾਰਾ, ਇਹ ਦੂਜਿਆਂ ਦੇ ਕੋਈ ਫਰਕ ਪਾਇਆ ਬਈ ਇਹਦੇ ਚ ਵੀ, ਕੋਈ ਛੋਟੇ ਵੱਡੇ ਜਾਂ ਕਿਵੇਂ?
ਹਾਂਜੀ, ਇਹਦੇ ਨਹੀਂ ਨਹੀਂ ਵੀਰੇ, ਇੱਕੋ ਜਿਹੇ ਇਹਦੇ ਵੀਰੇ ਹੈ, ਸਟੀਲ ਦੇ ਆ।
ਅੱਛਾ, ਹੈ ਸਟੀਲ ਦੀ ਆ।
ਹਾਂਜੀ ਹਾਂਜੀ
ਸਟੀਲ ਦੀ ਆ।
ਹਾਂਜੀ, ਇੱਧਰਲੇ ਪਾਸੇ ਇਹਦੇ ਬਾਈ ਜੀ ਆਪਣੇ LED ਸਾਈਡਾਂ ਤੇ ਆਹ ਲਾਈਟਾਂ, ਬੈਕ ਸਾਈਡ ਲਾਈਟ ਹੋ ਗਈ।
ਹੋਰ ਇਹਦੇ ਚ ਕੀ ਫਰਕ ਪਾਇਆ ਬਈ? ਠੀਕ ਹੈ, ਬੈਕ। ਠੀਕ ਹੈ।
LANDFORCE Dashmesh.
ਉਹ ਖਾ ਦੇ ਕੋਈ।
ਇੱਧਰਲੇ ਪਾਸੇ ਆਪਣਾ ਗਲੀਸ ਕਰਨ ਵਾਸਤੇ ਸੌਖਾ ਹੋ ਗਿਆ, ਮੂੰਹ ਲੱਗੀਆਂ ਹੋਈਆਂ।
ਅੱਛਾ, ਗਲੀਸ ਕਰਨ ਵਾਸਤੇ ਆ ਦੇਖੋ ਬਈ ਵੀ ਸਾਈਡ ਤੇ ਹੀ ਕੱਢਤਾ ਪ੍ਰੋਜੈਕਟ।
ਹਾਂਜੀ। ਹਾਂਜੀ।
ਅੱਗੇ ਵੀ ਵਿੱਚ ਮੋਰੀਆਂ ਇੱਥੇ ਹੁੰਦੀਆਂ ਸੀ, ਹੁਣ ਇਹਦੇ ਸਾਈਡ ਤੇ ਕਰਤਾ ਇੱਧਰ।
ਹਾਂਜੀ। ਹਾਂਜੀ, TR ਦੇ ਵਾਇਰਿੰਗ ਲੱਗੇ ਹੋਏ ਆਪਣੇ ਇਹਦੇ ਤੇ।
ਅੱਛਾ, TR ਦੇ ਬੈਰਿੰਗ ਹੈ ਇਹਦੇ ਤੇ।
ਹਾਂਜੀ, ਤੇ ਇੱਧਰਲੇ ਪਾਸੇ ਆਇਓ ਜੀ, ਸੈਂਸਰ ਸੈਂਸਰ ਸਿਸਟਮ ਹੋ ਗਿਆ, ਉਹਦੇ ਡਿੱਗ ਪਿਆ ਕਰੂਗਾ ਕਟਰ ਸਾਈਡ ਸਿਸਟਮ, ਕੋਈ ਰੋਡ ਆਟ ਜਾਂ ਕੁਛ ਵੀ ਅੜ ਗਿਆ।
ਕਾਹਦੇ ਵਾਸਤੇ ਲਾਇਆ ਜੀ? ਠੀਕ ਹੈ, ਜਦੋਂ ਕੋਈ ਰੋੜਾ ਜਾਂ ਕੁਛ ਵੀ ਅੜਦਾ ਵਿੱਚ।
ਹਾਂਜੀ, ਹਾਰਨ ਲੱਗਿਆ ਹੋਇਆ ਇਹਦੇ।
ਹਾਂ, ਠੀਕ ਹੈ, ਠੀਕ ਹੈ, ਵਿੱਚ ਨਹੀਂ ਜਾਂਦਾ ਇਹਦੇ ਰੋੜਾ ਜੋੜਾ ਜਾਂ ਕੁਛ ਵੀ ਆ।
ਹਾਂਜੀ। ਹਾਂਜੀ, ਵਿੱਚ ਨਹੀਂ ਜਾਂਦਾ ਕੋਈ ਡਰਮ ਨੂੰ ਨਹੀਂ ਕੋਈ ਆਪਣੀ ਖਰਾਬੀ ਕਰਦਾ।
ਠੀਕ ਹੈ।
ਹਾਂਜੀ।
ਤੇ ਹੋਰ ਕੀ ਕੁਛ ਇਹਦੇ ਚ ਬਈ? ਇਹ ਜਿਹੜਾ ਫਰਕ ਆ ਦੂਜੀਆਂ ਮਸ਼ੀਨਾਂ ਨਾਲੋਂ ਹੈ?
ਹਾਂਜੀ, ਬਾਕੀ LANDFORCE ਵਧੀਆ।
ਅੱਛਾ।
ਭੱਠੀ ਵਾਲਾ ਰੰਗ ਕੀਤਾ ਹੋਇਆ ਇਹਦੇ ਜੀ। ਆਹ ਭੱਠੀ ਵਾਲਾ ਪੇਂਟ ਆਇਆ ਨਹੀਂ, ਤੁਸੀਂ ਇੱਕ ਸੀਜ਼ਨ ਲਾ ਲਿਆ ਵੀ ਲੈ ਜਾਊਗਾ, ਇੱਕ ਸੀਜ਼ਨ ਦੀ ਗਾਰੰਟੀ ਹੈ ਜੀ।
ਅੱਛਾ, ਪੇਂਟ ਵੀ ਭੱਠੀ ਵਾਲਾ ਹੈ। ਹਾਂ।
ਜੇ ਕੋਈ ਤੁਹਾਡੇ ਵਾਹਨ 'ਚ ਕੋਈ ਖਰਾਬੀ ਹੁੰਦੀ ਆ ਤਾਂ ਆਪਣੇ ਕਰਕੇ ਜਾਂਦੇ ਹੈਲਪਰ ਸੈੱਟ ਜੀ ਆ, ਉਹਨਾਂ ਕੋਲੇ ਗੱਡੀ ਹੁੰਦੀ ਆ, ਤੁਹਾਡੇ ਵਾਹਨ ਦੇ ਵਿੱਚ ਕਰਕੇ ਜਾਣਗੇ।
ਅੱਛਾ, machine 'ਚ। ਠੀਕ ਹੈ, machine ਜਿਹੜਾ ਮੰਨ ਲਓ ਵੀ ਜੇ ਕੰਪਨੀ ਵਾਲੇ ਆਪ ਆ ਕੇ ਕਰਕੇ ਜਾਂਦੇ ਆ।
ਹਾਂਜੀ। ਹਾਂਜੀ, ਬਾਕੀ ਆ ਲਹਿਰ ਵੇਖੋ ਜੀ ਬਿਲਡਿੰਗ ਦੀ।
ਠੀਕ ਹੈ। ਹਾਂਜੀ ਬਾਈ, ਦੇਖ ਸਕਦੇ ਹੋ 2024 ਜੋ ਮਾਡਲ ਹੈ, ਇਸ 'ਚ ਕਾਫੀ ਜੋ ਫਰਕ ਪਾਇਆ ਗਿਆ, ਅੰਤਰ ਪਾਇਆ ਗਿਆ, ਤੁਸੀਂ ਦੇਖ ਸਕਦੇ ਹੋ।
ਹਾਂ,
ਬਾਈ ਨੇ ਦੱਸਿਆ ਵੀ ਆਪਾਂ ਨੂੰ ਡਿਟੇਲ ਦੇ ਵਿੱਚ। ਤੇ ਬਾਈ ਜੀ, ਇਹਦਾ ਜਿਹੜਾ ਆਹ ਆਪਣਾ ਆਹ ਜਿਹੜੀਆਂ ਲੱਗੀਆਂ, ਆਹ ਕਾਹਦੀਆਂ ਲੱਗੀਆਂ?
ਇਹ ਸਟੀਲ ਨਹੀਂ ਹੈ ਜੀ, ਚੁੰਬਾ।
ਠੀਕ ਹੈ, ਇਹ ਵੀ ਚੁੰਬਾ ਹੈ।
ਚੁੰਬਾ ਜੀ।
ਠੀਕ ਹੈ, ਚੁੰਬਾ ਵੀ ਸਟੀਲ ਦੀਆਂ ਲੱਗੀਆਂ ਹੋਈਆਂ ਤੇ ਕਾਫੀ ਹੈਵੀ ਹੈ machine.
ਹਾਂਜੀ। ਹਾਂਜੀ, ਇਹਦੇ ਦੋ ਟੂਲ ਬਾਰ ਲੱਗੇ ਹੋਏ ਆ ਜੀ।
ਅੱਛਾ, ਸਾਈਡਾਂ ਤੇ ਟੂਲ ਬਾਰ।
ਹਾਂਜੀ, ਸਾਈਡਾਂ ਤੇ ਕੋਈ ਵੀ ਆਪਾਂ ਸਮਾਨ ਪਾਉਂਦੇ ਆ। ਹਾਂਜੀ, 50 HP ਦਾ ਆਪਾਂ ਨੂੰ ਟਰੈਕਟਰ ਖਿੱਚ ਕਰ ਸਕਦਾ ਜੀ, ਚਲਾਊਗਾ ਇਹਨੂੰ।
ਅੱਛਾ, 50 HP।
ਹਾਂਜੀ, 57 ਇੰਚੀ ਡਰਾਮਾ ਜੀ ਇਹਦਾ।
ਤੇ ਹੋਰ? ਅੱਛਾ,
ਹਾਂਜੀ, ਤੇ 21 ਕੁਆਂਟਲ weight ਹੈ ਇਹਦਾ ਜੀ।
21 ਕੁਆਂਟਲ weight ਹੈ ਇਹਦਾ।
ਹਾਂਜੀ, 30 30 ਬਲੇਡ ਹੈ ਜੀ ਇਹਦੇ।
ਠੀਕ ਹੈ, 30 ਦੀ ਬਲੇਡ ਹੈ।
60 ਹੋ ਗਏ, 30 ਤੇ 30 60, 30 ਨਾਲ ਐਡਵਾਂਸ ਮਿਲਣਗੇ ਇਹਦੇ।
ਹਾਂ ਹਾਂ। ਅੱਛਾ ਜੀ।
ਹਾਂਜੀ, ਸੈਂਸਰ ਸਿਸਟਮ ਹੋ ਗਿਆ, ਹੈਵੀ ਡਿਊਟੀ ਗੇਅਰ ਹੋ ਗਿਆ ਜੀ, TR ਦੇ ਵਾਇਰਿੰਗ ਹੋ ਗਏ, 18 ਫੱਟੀਆਂ, ਠੀਕ ਹੈ ਜੀ, 324 ਪਲੇਟ ਹੋ ਗਈ ਸਾਰੇ ਜੀ, right side left side tool ਹੋ ਗਿਆ।
ਹਾਂ, ਠੀਕ ਹੈ। ਤੇ 24 ਬਲੇਡ ਹੈ। ਅੱਛਾ ਜੀ।
ਹਾਂਜੀ, ਤੇ 3,35,000 ਡਿਮਾਂਡ ਹੈ ਇਹਦੀ। ਜੇ ਕੋਈ ਆਪਣੀ ਤੁਹਾਡੀ video ਵੇਖ ਕੇ ਆਊਗਾ ਤਾਂ ਆਪਾਂ ਮਾਣ ਤਾਨ ਕਰਾਂਗੇ ਜੀ ਤੁਹਾਡਾ।
ਹਾਂ, ਠੀਕ ਹੈ। ਇੱਧਰ ਨੂੰ ਕਰਦੇ ਮਾੜਾ ਜਿਹਾ ਵੀ ਬਾਈ ਜੀ ਕਹਿੰਦੇ ਜੇਕਰ ਆਪਣੀ video ਵੇਖ ਕੇ ਬਾਈ ਜੀ ਆਉਂਦਾ ਤਾਂ ਉਹਨਾਂ ਨੂੰ ਇਸ ਤੋਂ ਵੀ ਕੁਛ ਨਾ ਕੁਛ ਲੈਸ ਕੀਤਾ ਜਾਊਗਾ, ਮਾਨ ਸਨਮਾਨ ਕੀਤਾ ਜਾਊਗਾ।
ਹਾਂਜੀ। ਹਾਂਜੀ। ਹਾਂਜੀ, ਮਾਨ ਸਨਮਾਨ ਕਰਾਂਗੇ ਜੀ। video ਤੁਹਾਡੀ ਸ਼ੇਅਰ ਕਰੂ, ਲਾਈਕ ਕਰੂ, ਕਮੈਂਟ ਕਰੂ ਜੀ।
ਤੇ video ਨੂੰ ਵੱਧ ਤੋਂ ਵੱਧ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ।
ਹਾਂਜੀ। ਹਾਂਜੀ।
ਠੀਕ ਹੈ, LANDFORCE ਵਾਲਿਆਂ ਦੀ ਇਹ machine ਹੈ ਤੇ ਇਹਦੇ 'ਚ ਵੀ ਕਾਫੀ ਜੋ ਅੰਤਰ ਪਾਇਆ ਗਿਆ ਹੁਣ ਬਾਈ ਜੀ ਨੇ ਦੱਸਿਆ ਹੀ ਹੈ।
ਹਾਂਜੀ।